ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜ ਸਕਦੇ Subeg Singh ਦੇ ਚੈਨਲ ਦੇ ਨਾਲ। ਰੋਜ਼ ਦੀ ਤਰ੍ਹਾਂ ਸਰਕਾਰੀ ਜਿਮ ਵਿੱਚ ਜਿਮ ਲਾ ਰਿਹਾ ਆ ਵੀਰ ਸਾਡਾ ਯੂਕੇ ਤੋਂ ਪੰਜ ਸਾਲ ਲਾ ਕੇ ਆਇਆ, ਸਰਵਣ ਸਿੰਘ ਫੋਰਮੈਨ।
ਯੂਕੇ ਤੋਂ ਨਹੀਂ ਆਇਆ, ਸਾਡੇ ਕਿੱਥੋਂ ਆਇਆ ਮੈਂ?
ਚਲੋ ਕੋਈ ਨਹੀਂ। ਆ ਦਸ ਸਾਲ ਦਾ ਬੱਚਾ, ਸਭ ਤੋਂ ਵੱਡੀ ਗੱਲ ਆ ਵੀ ਐਡੇ ਬੱਚੇ ਨੂੰ ਉੱਠ ਕੇ ਆਉਣਾ ਹੀ ਗਰਾਊਂਡ 'ਚ ਬੜਾ ਮੁਹਾਲ ਆ, ਬੜੀ ਤਕੜੀ ਗੱਲ ਆ। ਸ਼ਾਬਾਸ਼ ਪੁੱਤਰਾ, ਰੋਜ਼ ਆਇਆ ਕਰ। ਸਾਡੇ ਭਲਵਾਨ ਜੀ
ਅੱਛਾ,
ਰਿਟਾਇਰ ਪੰਜਾਬ ਪੁਲਿਸ, ਤੇ ਇਹ ਸਾਨੂੰ ਇੱਥੇ ਸੇਧ ਵੀ ਦਿੰਦੇ ਆ ਐਕਸਰਸਾਈਜ਼ ਕਿੱਦਾਂ ਕਰਨੀ ਆ।
ਚੰਗੀ ਗੱਲ।
ਇਹਨਾਂ ਦਾ ਬੜਾ ਤਗੜਾ ਯੋਗਦਾਨ ਆ।
ਤੜਕੇ ਉੱਠਣਾ ਚਾਹੀਦਾ ਰੋਜ਼ ਦਿਹਾੜੀ।
ਇਹ ਕਬਲ ਸਿੰਘ ਜੀ ਆ, ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਆ। ਕਦੀ ਵੀ ਇੱਕ ਦਿਨ ਨਹੀਂ ਮਿਸ ਕੀਤਾ। ਬੜੀ ਵਧੀਆ ਗੱਲ ਆ, ਮਿਸ ਹੋਣਾ ਵੀ ਨਹੀਂ ਚਾਹੀਦਾ।
ਆ ਜਾਮ ਜਿਹਾ ਚੱਲਦਾ।
ਅੱਜ ਜਿਮ ਸਾਡਾ ਸਾਂਝਾ ਜਿਮ ਸਰਕਾਰੀ ਚੋਰੀ ਹੋ ਗਿਆ ਸੀ, ਫਿਰ ਦੁਬਾਰਾ ਲਿਆਂਦਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।